ਨਮ ਜੁਹਾਰ ਸਿੰਘ ਜੀ ਨਿ ਸ਼ਰਮ ਮੱਜਾ ਸਿੰਘ ਪਿੰਡ ਆ ਸਾਡਾ ਵੈਸੇ ਤਾਂ ਮੈਂ ਪੀ ਐਚ ਡੀ ਕਰ ਰਿਹਾ ਹਾਂ ਗੁਰੂ ਨਾਨਕ ਦੇ ਯੂਨੀਵਰਸਿਟੀ ਦੇ ਵਿੱਚ ਮਾਸ ਕਮਿਊਨੀਕੇਸ਼ਨ ਡਿਪਾਰਟਮੈਂਟ ਆ ਮੇਰਾ ਪੰਜਾਬ ਯੂਨੀਵਰਸਿਟੀ ਤੋਂ ਮੇਰੀ ਮਾਸਟਰਸ ਆ ਜਰਨਲਿਜ਼ਮ ਦੇ ਵਿੱਚ ਤੇ ਉਹਦੇ ਨਾਲ ਨਾਲ ਖੇਤੀ ਦਾ ਕੰਮ ਤੇ ਕਦੀ ਛੱਡਿਆ ਹੀ ਨਹੀਂ ਇਹ ਉਹ ਤਾਂ ਸਾਡਾ ਪਿਤਾ ਬੁਰਖੀ ਕੰਮ ਆ ਪਰ ਉਹਦੇ ਨਾਲ ਹੀ ਸੋਚਿਆ ਕਿ ਫੂਡ ਪ੍ਰੋਸੈਸਿੰਗ ਦੇ ਵਿੱਚ ਵੀ ਅੱਗੇ ਵਧਣਾ ਚਾਹੀਦਾ ਸੋ ਸਭ ਤੋਂ ਜਿਹੜਾ ਇਨੀਸ਼ੀਅਲ ਸਟੈਪ ਆ ਉਹ ਗੁੜ ਬਣਾਉਣ ਦਾ ਕਿਉਂਕਿ ਹਰ ਘਰ ਦੇ ਵਿੱਚ ਹਰ ਊਤੇ ਹਰ ਡੇਰੇ ਤੇ ਗੁੜ ਬਣਦਾ ਹੈ ਸੋ ਆਪਾਂ ਉਹਨੂੰ ਥੋੜਾ ਕਮਰ ਤੇ ਹੁਣ ਸਾਡੀ ਲਗਭਗ ਡੇਲੀ ਦੀ ਪ੍ਰੋਡਕਸ਼ਨ ਹੈ ਜਿਹੜੀ ਚਾਰ ਪੌਂਡ ਚੁਰੜਦੀ ਆ ਤੇ ਇਹ ਜਿਹੜਾ ਘੋੜਾ ਆ ਆਪਾਂ ਬਿਲਕੁਲ ਸ਼ੁੱਧ ਬਿਨਾ ਕਿਸੇ ਮਲਾਵਟ ਤੋਂ ਬਿਨਾ ਕਿਸੇ ਕੈਮੀਕਲ ਤੋਂ ਬਿਨਾ ਕਿਸੇ ਇਦਾਂ ਦੀ ਚੀਜ਼ ਜਿਹਦੇ ਨਾਲ ਕੋਈ ਸਿਹਤ ਦਾ ਨੁਕਸਾਨ ਹੁੰਦਾ ਹੋਵੇ ਉਹਵੇਂ ਤਿਆਰ ਕਰਦੇ ਆ ਕਿਉਂਕਿ ਲੋਕ ਜਿਹੜੇ ਹੁਣ ਲੋਕਾਂ ਦੇ ਵਿੱਚ ਰੁਝਾਨ ਆ ਕਿ ਆਪਾਂ ਜਿਹੜਾ ਖੰਡ ਨੂੰ ਛੱਡ ਕੇ ਗੁੜ ਵਾਲੇ ਪਾਸੇ ਗਏ ਜਿੰਨਾ ਲੋਕਾਂ ਦੇ ਵਿੱਚ ਡਾਇਬਟੀਜ਼ ਵਧੀਆ ਹੋਰ ਸਮੱਸਿਆਵਾਂ ਆਈਆਂ ਆ ਉਹਦੇ ਵਿੱਚ ਖੰਡ ਨੇ ਇੱਕ ਮੇਜਰ ਰੋਲ ਪਲੇ ਕੀਤਾ ਆ ਕੰਬੀ ਉਹਦੀ ਕ੍ਰਿਸਟਲਾਈਜੇਸ਼ਨ ਵਾਸਤੇ ਜਿਸ ਕਿਸਮ ਦੇ ਕੈਮੀਕਲ ਮਿਲਾਂਦੇ ਵਿੱਚ ਵਰਤੇ ਜਾਂਦੇ ਆ ਵੀ ਉਹ ਮਨੁੱਖੀ ਸਿਹਤ ਦੇ ਵਾਸਤੇ ਉਹ ਸਹੀ ਨਹੀਂ ਹੈ। ਸੋ ਇਸ ਵਾਸਤੇ ਲੋਕੀ ਗੁੜ ਵਾਲੇ ਪਾਸੇ ਆਏ ਆ ਪਰ ਉਹਦੇ ਨਾਲ ਕੀ ਹੋਇਆ ਕਿ ਗੁੜ ਦੀ ਡਿਮਾਂਡ ਵਧਣ ਦੇ ਨਾਲ ਉਹ ਡਿਮਾਂਡ ਦੀ ਪੂਰਤੀ ਸ਼ੁੱਧ ਗੁੜ ਦੇ ਨਾਲ ਨਹੀਂ ਹੋ ਰਹੀ। ਉਹ ਡਿਮਾਂਡ ਦੀ ਪੂਰਤੀ ਹੈ ਜਿਹੜੀ ਉਹ ਡਲਟਰੇਟਿਡ ਗੁੜ ਹੈ ਜਿਹੜਾ ਜਿਹੜਾ ਪੰਜਾਬ ਦੇ ਵਿੱਚ ਸੈਂਕੜਿਆਂ ਦੀ ਗਿਣਤੀ 'ਚ ਵੇਲਣੇ ਚੱਲ ਰਹੇ ਆ ਜਿਹੜੇ ਲੋਕ ਜੁਪੀ ਤੋਂ ਆ ਕੇ ਇੱਥੇ ਗੁੜ ਬਣਾ ਰਹੇ ਆ। ਕੋਈ ਆਪਣੀ ਕਿਰਤ ਕਰੇ ਉਹ ਮੁਬਾਰਕ ਆ ਪਰ ਉਹਦੇ ਵਿੱਚ ਮਿਲਾਵਟ ਹੈ ਜਿਸ ਕਿਸਮ ਦੀ ਖੰਡ ਹੈ ਜਿਹੜੀ ਵਰਤੀ ਜਾ ਰਹੀ ਹੈ ਖੰਡ ਤੋਂ ਇਲਾਵਾ ਇਹੋ ਇਹੋ ਜੇ ਕੈਮੀਕਲ ਜਿਹੜੇ ਸ਼ੱਕਰ ਬਣਾਉਣ ਲਈ ਵਰਤੇ ਜਾਂਦੇ ਆ ਜਿਹਦੇ ਨਾਲ ਇੱਕਦਮ ਜਿਹੜਾ ਗੁੜ ਖੰਡ ਜਾਂਦਾ ਬਿਲਕੁਲ ਪੂਰੀ ਫਰੀ ਸ਼ੱਕਰ ਬਣਦੀ ਆ ਸੋ ਇਹੋ ਜੀਆਂ ਚੀਜ਼ਾਂ ਆ ਵੀ ਉਹ ਦੇ ਕਰਕੇ ਲੋਕਾਂ ਦੀ ਸਿਹਤ ਦੇ ਨਾਲ ਖੰਡ ਨਾਲੋਂ ਵੀ ਮਾੜਾ ਜਿਹੜਾ ਖਲਵਾੜ ਇਹ ਕਰ ਰਹੇ ਲੋਕ ਸੋ ਅਸੀਂ ਸੋਚਿਆ ਕਿ ਸ਼ੁੱਧ ਚੀਜ਼ ਲੋਕਾਂ ਨੂੰ ਜਿਹੜੀ ਮੁਹੱਈਆ ਕਰਾਈਏ ਸੋ ਦੇ ਵਿੱਚ ਚੈਲੰਜਸ ਬਹੁਤ ਨੇ ਚੈਲੰਜਸ ਇਹ ਆ ਕਿ ਜਿਹੜਾ ਗੰਨੇ ਦੀ ਵੈਰਾਈਟੀ ਆ ਉਹਦੇ ਨਾਲ ਵੀ ਗੁੜ ਦੀ ਕੁਆਲਿਟੀ ਵੈਰੀ ਕਰਦੀ ਆ ਖੇਤ ਕਿਸ ਕਿਸਮ ਦਾ ਆ ਰੇਤਲਾ ਆ ਪੁਰਪਰਾਇਆ ਜਾਓ ਚਿਕਣੀ ਮਿੱਟੀ ਆ ਰੋਈ ਆ ਉਹਦੇ ਨਾਲ ਵੀ ਗੁੜ ਦੀ ਕੁਆਲਿਟੀ ਵੈਰੀ ਕਰਦੀ ਆ ਗੰਨੇ ਨੂੰ ਕਿੰਨਾ ਪਾਣੀ ਲੱਗਾ ਆ ਜੇ ਬਹੁਤ ਜ਼ਿਆਦਾ ਪਾਣੀ ਲੱਗੇ ਹੋਣ ਉਹਦੇ ਨਾਲ ਵੀ ਕੁਆਲਿਟੀ ਡਾਊਨ ਜਾਂਦੀ ਆ ਜੇ ਘੱਟ ਪਾਣੀ ਲੱਗੇ ਹੋਣ ਕੁਆਲਿਟੀ ਬੈਟਰ ਆ ਯੂਰੀਆ ਕਿੰਨੀ ਪਈ ਆ ਤੇ ਪੈਸਟੀਸਾਈਡ ਕਿਹੜੇ ਵਰਤੇ ਗਿਆ ਇਹ ਸਾਰੇ ਵੇਰੀਐਂਟਸ ਨੇ ਜਿਹੜੇ ਗੁੜ ਦੀ ਕੁਆਲਿਟੀ ਨੂੰ ਪ੍ਰਭਾਵਿਤ ਕਰਦੇ ਆ ਪਰ ਗਾਹ ਕੀ ਮੰਗਦਾ ਆ ਗਾਹ ਕਿ ਜਿਹੜੇ ਤਾਂ ਜਾਨੂ ਨੇ ਜਿਹੜੇ ਖੂੜ ਕੱਢਦੇ ਰਹੇ ਉਹਨਾਂ ਨੂੰ ਪਤਾ ਆ ਵੀ ਇਹ ਸਾਰੀਆਂ ਚੀਜ਼ਾਂ ਜਿਹੜਾ ਸ਼ੁੱਧ ਗੁੜਵਾਦ ਵਿੱਚ ਖਟਾਸ ਵੀ ਆਉਣੀ ਆ ਉਹਦੇ ਚ ਖਾਰਾਪਨ ਵੀ ਆਉਣਾ ਆ ਠੀਕ ਆ ਜੇ ਉਹ ਪਰ ਜੇ ਜ਼ਮੀਨ ਦਾ ਭਾਰੀ ਜ਼ਮੀਨ ਦਾ ਆ ਗਿਆ ਉਹਦੇ ਚ ਖਟਾਸ ਵੀ ਆ ਸਕਦੀ ਹੈ ਠੀਕ ਆ ਪਾਣੀ ਵੱਧ ਲੱਗੇ ਹੁਣ ਯੂਰੀਆ ਵੱਧ ਪਈ ਹੋਏ ਉਹ ਚ ਨਮਕੀਣਪਨ ਵੀ ਆ ਸਕਦਾ ਹੈ ਪਰ ਉਹ ਸ਼ੁੱਧ ਵਾ ਉਹਨੇ ਤੁਹਾਡਾ ਕੋਈ ਨੁਕਸਾਨ ਨਹੀਂ ਕਰਨਾ ਪਰ ਜੇ ਉਹਨੂੰ ਆਪਾਂ ਸਹੀ ਕਰਨ ਵਾਸਤੇ ਕੋਈ ਕੈਮੀਕਲ ਵਰਤਾਂਗੇ ਉਹਨੇ ਸੇਧ ਦਾ ਜਿਹੜਾ ਡੂਣਾ ਨੁਕਸਾਨ ਕਰਨਾ ਸੋ ਜਿਹੜਾ ਤਾਂ ਖੰਡ ਪਾ ਕੇ ਗੁੜ ਬਣਾਉਂਦੇ ਆ ਉਹਨਾਂ ਦਾ ਜਿਹੜਾ ਕ੍ਰਿਸਟਲ ਸੇਮ ਰਹਿਣਗੇ ਕਾਣੋਂਵੇਂ ਰਹੇਗਾ ਰੰਗ ਪਾਉਂਦੇ ਆ ਉਹਨਾਂ ਦਾ ਰੰਗ ਵੀ ਸੇਮ ਆਏਗਾ ਪਰ ਜਿਹੜਾ ਸਾਡਾ ਸ਼ੁੱਧ ਗੁੜ ਵਾ ਉਹ ਹਰ ਪੱਤੇ ਦਾ ਆਪਣਾ ਰੰਗ ਹੋਊਗਾ ਹਰ ਗੰਨੇ ਦੀ ਕਿਸਮ ਬਦਲਣ ਦੇ ਨਾਲ ਰੰਗ ਬਦਲੂਗਾ ਸੋ ਇਹ ਚੀਜ਼ ਗਾਹ ਨੂੰ ਸਮਝਣੀ ਚਾਹੀਦੀ ਹੈ ਕਿ ਜਿਹੜੀ ਸ਼ੁੱਧ ਚੀਜ਼ ਆ ਉਹਦੇ ਵਿੱਚ ਵੇਰੀਏਸ਼ਨ ਆ ਜਿਹੜੀ ਉਹ ਨੇਚਰਲੀ ਆਉਣੀ ਆ ਜੋ ਕੁਦਰਤੀ ਤੌਰ ਤੇ ਗੰਨੇ ਦੇ ਵਿੱਚ ਆ ਰਿਹਾ ਹੈ ਆਪਾਂ ਨੂੰ ਪ੍ਰੋਸੈਸ ਕਰ ਰਹੇ ਆ ਉਹ ਫਰਦਰ ਉਵੇਂ ਦਿਖਣਾ ਆ ਜੇ ਬਹੁਤ ਵਧੀਆ ਖੁਸ਼ਕ ਪੈੜੀ ਦਾ ਰੇਤਲੀ ਜ਼ਮੀਨ ਦਾ ਗੰਨਾ ਆਊਗਾ ਤਾਂ ਬਹੁਤ ਵਧੀਆ ਉਹਦਾ ਬਣੂਗਾ ਵੈਸੇ ਤਾਂ ਆਪਾਂ ਇਸ ਮੇਸਾਲ ਟ੍ਰਾਇਲ ਹੀ ਕੀਤੇ ਆ 6 ਮਹੀਨੇ ਚਲਾਇਆ ਜਰੂਰ ਆ ਪਹੁੰਚ ਸਾਨੂੰ ਇਹਨਾਂ ਤਜਰਬਾ ਹੋਇਆ ਕਿ ਕਿਹੜੇ ਪਿੰਡਾਂ ਦਾ ਕਿਹੜੀਆਂ ਕਿਸਮਾਂ ਦਾ ਕਿਹੜੀ ਜ਼ਮੀਨ ਦਾ ਗੁੜ ਸਹੀ ਬਣਦਾ ਸੋ ਇਸ ਵਾਰ ਆਪਾਂ ਪੂਰੀ ਸਾਡੀ ਕੋਸ਼ਿਸ਼ ਆ ਕਿ ਉਹ ਉਸੇ ਜ਼ਮੀਨ ਦੇ ਵਿੱਚੋਂ ਗੰਨਾ ਪ੍ਰਕਿਊਰ ਕਰੀਏ ਜਿਹਦਾ ਗੁੜ ਦੀ ਕੁਆਲਿਟੀ ਬਿਹਤਰ ਬਣਦੀ ਸੋ ਇਸ ਵਾਰ ਪਿਛਲੇ ਸਾਲ ਦੇ ਮੁਕਾਬਲੇ ਦਿੱਕਤ ਘਟੀ ਆ ਕਿ ਜਿੱਦਾਂ ਆਸਮਸਿਆ ਚਾਹ ਫੁੱਟਣ ਦੀ ਆ ਜਾਂਦੀ ਹੈ ਜਾਂ ਇਹੋ ਜਿਹੇ ਸਮੱਸਿਆ ਉਹ ਬਿਲਕੁਲ ਘਟ ਗਈਆਂ ਇਸ ਸਾਲ ਬਹੁਤ ਚੀਜ਼ਾਂ ਇੰਪਰੂਵ ਹੋਈਆਂ ਆ ਸੋ ਇਸ ਪ੍ਰੋਫੈਸ਼ਨ ਦੇ ਵਿੱਚ ਜਦੋਂ ਅਸੀਂ ਚੱਲਦੇ ਆ ਤਾਂ ਉੱਥੇ ਸਾਨੂੰ ਬੜੀ ਕਿਸਮ ਦੀਆਂ ਮੁਸ਼ਕ ਕਿ ਮਾਰਕੀਟ ਦੇ ਵਿੱਚ ਜਿਹੜਾ ਗੁੜਾ ਅੱਜ ਦੇ ਸਮੇਂ 'ਚ 45 ਰੁਪਏ ਕਿਲੋ ਤੱਕ ਉਹ ਤੁਸੀਂ ਮੰਨੋਗੇ ਕਿ 45 ਰੁਪਏ ਕਿਲੋ ਤੱਕ ਵੀ ਗੁੜ ਮਾਰਕੀਟ ਦੇ ਵਿੱਚ ਅਵੇਲੇਬਲ ਆ ਉਹਦੇ ਵਿੱਚ ਇਹੀ ਇਹੋ ਜਿਹਾ ਗੁੜ ਤਿਆਰ ਕਰਨੇ ਆ ਜਿਹੜੀ ਸਾਡੀ ਸਾਰੀ ਕੋਸਟ ਪਾਲ ਆ ਕੇ 70 ਰੁਪਏ ਦੇ ਗਿਣੇ ਬੈਠਦੀ ਆ 45 ਰੁਪਏ ਕਿਲੋ ਤੱਕ ਦਾ ਪਰ ਕਿਲੋ ਗੁੜ ਦੇ ਵਿੱਚ ਗੰਨੇ ਦਾ ਖਰਚ ਆਇਆ ਉਸ ਤੋਂ ਬਾਅਦ ਲੇਬਰ ਆ ਉਸ ਤੋਂ ਬਾਅਦ ਡੀਜ਼ਲ ਦਾ ਖਰਚ ਆਇਆ ਬਾਲਣ ਦਾ ਖਰਚਾ ਲੱਗਦਾ ਸੋ ਬੜੇ ਨਿੱਕੇ ਨਿੱਕੇ ਖਰਚੇ ਆ ਵੀ ਜਿਹੜੇ ਖਰਚੇ ਕਾਊਂਟ ਨਹੀਂ ਹੁੰਦੇ ਬਿਲਕੁਲ ਨਵੀਂ ਅਖਬਾਰ ਜਿਹੜੀ ਕਰੇਟਾਂ ਦੇ ਵਿੱਚ ਬਿਲਕੁਲ ਕੋਰੀ ਰੱਦੀ ਉਹ ਲਈਦੀ ਆ ਵੀ ਇਦਾਂ ਦੇ ਖਰਚੇ ਆ ਵੀ ਉਸ ਆਹੀ ਉਹ ਸਾਰੇ ਕਾਊਂਟ ਕਰਨੇ ਆ ਤੇ 70 ਦੇ ਗੇੜੇ ਤੇ ਉਹ ਸਾਨੂੰ ਗੁੜ ਬੈਠਦਾ ਉਹਦੇ ਵਿੱਚ ਵੀ ਜੇ ਕੋਈ ਇੱਕ ਅੱਧੀ ਟਰਾਲੀ ਜੰਨੇ ਦੀ ਉਹ ਜੀ ਆ ਜਾਏ ਜਿਹਦੀ ਕੁਆਲਿਟੀ ਨਹੀਂ ਬਣਦੀ ਤਾਂ ਸਾਰੀ ਸਾਡੀ ਐਵਰੇਜ ਜਿਹੜੀ ਆ ਵਿਗੜ ਜਾਂਦੀ ਆ ਤਾਂ ਐਡੇ ਟਫ ਕੰਪੀਟੀਸ਼ਨ ਦੇ ਵਿੱਚ ਜਿੱਥੇ 45 ਰੁਪਏ ਕਿਲੋ ਗੁੜ ਮਾਰਕੀਟ 'ਚ ਮਿਲ ਰਿਹਾ ਆ ਜਿਹੜਾ ਹੋਲ ਸੇਲ ਦਾ ਮੰਡੀਆਂ 'ਚ ਵਿਕ ਰਿਹਾ ਆ ਉਹਦੇ ਵਿੱਚ ਇਹੋ ਜਿਹੀ ਜੀ ਜੀ ਵੇਚਣੀ ਜਿਹੜੇ ਬਿਲਕੁਲ ਪਿਓਰ ਆ ਬਿਨਾ ਕਿਸੇ ਅਡਲਟਰੇਸ਼ਨ ਤੋਂ ਆ ਜਿਹੜੀ 70 ਰੁਪਏ ਤੁਹਾਨੂੰ ਘਰ ਪੈ ਰਹੀ ਆ ਉਹਨੂੰ ਮਾਰਕੀਟ ਦੇ ਵਿੱਚ ਲੈ ਕੇ ਜਾਣਾ ਇਹ ਆਪਣੇ ਆਪ ਦੀ ਇੱਕ ਵੱਡਾ ਚੈਲੰਜ ਆ ਸੋ ਇਹਨਾਂ ਚੀਜ਼ਾਂ ਨੂੰ ਵਰਕਆਊਟ ਕਰਦੇ ਆ ਤੇ ਸਮਾਂ ਲੱਗਦਾ ਆ ਪਰ ਪਿਛਲੇ ਸਾਲ ਦੇ ਮੁਕਾਬਲੇ ਪਿਛਲੇ ਸਾਲ ਆਪਾਂ ਇੱਕ ਕਨਸਾਈਨਮੈਂਟ ਸਾਡ ਡੀਟ ਲੀ ਗਈ ਉਹ ਸਾਡੇ ਕੋਲ ਕਿਸੇ ਫਰਮ ਨੇ ਤਿਆਰ ਕਰਵਾਇਆ ਸੀ ਪਰ ਇੱਕ ਅਸੀਂ ਖੁਦ ਭੇਜੀ ਆ ਬ੍ਰੈਂਟਨ ਸੋ ਅੱਜ ਉੱਥੇ ਵੀ ਸਾਡਾ ਗੁੜ ਵੇਚ ਰਿਹਾ ਸੋ ਸਮੇਂ ਦੇ ਨਾਲ ਜਿਹੜੀਆਂ ਚੀਜ਼ਾਂ ਇੰਪਰੂਵ ਹੋਣੇ ਸ਼ੁਰੂ ਹੋ ਜਾਂਦੀਆਂ ਆ ਇਹ ਸਟੀਲ ਦਾ ਫਰਮ ਆ ਇਹ ਤੇ ਇਹਦੇ ਵਿੱਚ ਜਿਹੜੀ ਐਕੂਰੇਸੀ ਆ ਸਾਈਜ਼ ਦੀ weight ਦੀ ਉਹ ਬਿਲਕੁਲ ਸੇਮ ਰਹਿੰਦੀ ਆ ਇਹ ਇੱਕ ਤਾਂ ਪਹਿਲਾਂ ਵੜਾ ਕੇ ਲੋਕੀ ਕਰਦੇ ਨਾਲ ਕੱਟਣਾ ਨਾ ਉਹ ਨਹੀਂ ਆ ਇਹ ਸਟੀਲ ਦਾ ਫਰਮਾ ਇੰਟਰਲੋਕਿੰਗ ਫਰਮਾ ਹੁੰਦਾ ਹੈ ਜਿਹਨੂੰ ਆਪਾਂ ਪਹਿਲਾਂ ਆ ਸਲੈਬ ਨੂੰ ਸਾਫ਼ ਕਰਕੇ ਇਹਨੂੰ ਦੇਸੀ ਘਿਓ ਦੇ ਨਾਲ ਇਹਦੀ ਗ੍ਰੀਸਿੰਗ ਕਰਨੀ ਆ ਉਹਦੇ ਉੱਤੇ ਘਿਓ ਆ ਠੀਕ ਆ ਇੰਸਟਾਲ ਕਰਨਾ ਹੈ ਠੀਕ ਆ ਫਰਮ ਨੂੰ ਜਦੋਂ ਇੰਸਟਾਲ ਕਰਨਾ ਹੈ ਫਿਰ ਦੇਸੀ ਘਿਓ ਦੇ ਉੱਪਰ ਲਾਉਣਾ ਹੈ ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਗਰਮ ਗੋੜਾ ਵੱਖਰੀ ਇਹਦੇ ਵਾਸਤੇ ਆਪਾਂ ਵੱਖਰਾ ਗੰਡ ਰੱਖਿਆ ਹੋਇਆ ਹੈ ਜਿਹਦੇ ਵਿੱਚ ਇਹ ਜੋ ਪਾਉਣਾ ਜਿੱਦਾਂ ਦੀ ਗਾਹ ਦੀ ਡਿਮਾਂਡ ਆ ਜਾਇ ਸੌਂਡੋ ਹੋਵੇ ਸੌਂਫ ਹੋਵੇ ਸਾਰਾ ਬਸ ਮਿਕਸ ਕਰਕੇ ਇਹਦੇ ਵਿੱਚ ਪਾਉਣਾ ਆ ਤੇ 5 ਮਿੰਟ ਦੇ ਵਿੱਚ ਵਿੱਚ ਗੁੜ ਸੈੱਟ ਹੋ ਜਾਂਦਾ ਫਰਮਾਜੋ ਕੱਢਦੀ ਦਾ ਗੁੜ ਇਥੇ ਰਹਿੰਦਾ ਸੋ ਇਹ ਜਿਹੜਾ ਸਪੈਸ਼ਲ ਜਿਹੋ ਜੀ ਮਾਰਕੀਟ ਦੇ ਵਿੱਚ ਡਿਮਾਂਡ ਆ ਪਿਛਲੇ ਸਾਲ ਆਪਾਂ ਸਿਰਫ 40 ਗ੍ਰਾਮ ਦੀ ਟੁਕੜੀ ਜਿਹੜੀ ਸੇਲ ਕੀਤੀ ਆ ਪਰ ਡਿਮਾਂਡ ਸੀ ਕਿ ਛੋਟੀ ਟੁਕੜੀ ਚਾਹੀਦੀ ਆ ਬੈ ਉਹਨੂੰ ਤੋੜਨਾ ਪੈਂਦਾ ਸੋ ਇਸ ਵਾਰ ਆਪਾਂ ਬਿਲਕੁਲ ਦਾ ਹਾਫ ਸਾਈਜ਼ ਆ ਜਿਹੜਾ ਉਹ ਲਾਂਚ ਕੀਤਾ ਆ ਤੇ ਬਹੁਤ ਜ਼ਿਆਦਾ ਇਹਦੀ ਮਾਰਕੀਟ ਦੇ ਵਿੱਚ ਡਿਮਾਂਡ ਆ ਰਹੀ ਹੈ